ਕਿ ਨੌਜਵਾਨ, ਕਿਸਾਨ, ਗਰੀਬ ਤੇ ਔਰਤ, ਇਹਨਾਂ ਚਾਰੇ ਤਬਕਿਆਂ ਨੂੰ ਨਾਲ ਲੈ ਕੇ ਚੱਲਣਾ ਹੈ। ਤੇ ਅਸੀਂ ਸਾਰਿਆਂ ਨੇ ਸਲਾਹ ਕਰਕੇ, ਚੰਨੀ ਜੀ ਬੈਠੇ ਆ, ਸੂਦ ਸਾਹਿਬ ਬੈਠੇ ਆ, ਛਾੜੀਆ ਸਾਹਿਬ ਬੈਠੇ ਆ, ਰਣਜੀਤ ਜੀ ਬੈਠੇ ਆ, ਹੋਰ ਵੀ ਜਿੰਨੀ ਸੀਨੀਅਰ ਲੀਡਰਸ਼ਿਪ ਸੀ ਖੰਨੇ ਦੀ, ਪਾਇਲ ਦੀ, ਸਮਰਾਲੇ ਦੀ, ਈਵਨ ਜਿੰਨੇ ਕੋਈ ਸਤਿਕਾਰਯੋਗ ਪ੍ਰੈਸ ਵਾਲੇ ਵੀਰ ਸੀ, ਉਹਨਾਂ ਦੀ ਵੀ ਸਲਾਹ ਲਈ ਗਈ ਹੈ ਕਿ ਸਾਡੇ ਤੋਂ ਕੋਈ ਕੁਤਾਹੀ ਨਾ ਰਹਿ ਗਈ ਹੋਵੇ। ਮੈਂ ਆਮ ਰਿਪੀਟਿੰਗ ਅਗੇਨ, ਜੇ ਫਿਰ ਵੀ ਕੋਈ ਸੀਨੀਅਰ ਲੀਡਰਸ਼ਿਪ ਤੁਹਾਡੀ ਨਜ਼ਰ ਦੇ ਵਿੱਚ ਹੋਵੇ, ਉਹ ਬੰਦੇ ਦਾ ਕਿਤੇ ਆਪਣੇ ਕੋਲੋਂ ਕੋਈ ਗੱਲ ਰਹਿ ਗਈ ਹੋਵੇ, ਆਉਣ ਵਾਲੇ ਦਿਨਾਂ ਦੇ ਵਿੱਚ ਅਸੀਂ ਮੋਦੀ ਸਾਹਿਬ ਦਾ ਵਿਜ਼ਨ ਲੈ ਕੇ ਚੱਲਣਾ। ਹੁਣ ਮੈਂ ਪ੍ਰੈਸ ਵਾਲੇ ਵੀਰਾਂ ਨੂੰ ਇੱਕ ਬੇਨਤੀ ਕਰਨੀ ਚਾਹੁੰਦਾ ਕਿ ਸਾਡਾ ਜਿਹੜਾ ਮੇਨ ਟਾਰਗੇਟ ਹੈ ਜ਼ਿਲ੍ਹਾ ਜਥੇਬੰਦੀ ਦਾ, ਅੱਜ ਮੈਂ ਪ੍ਰੈਜ਼ੀਡੈਂਟ ਆ, ਮੇਰੇ ਤੋਂ ਪਹਿਲਾਂ ਬਹੁਤ ਪ੍ਰੈਜ਼ੀਡੈਂਟ ਬਣੇ, ਮੇਰੇ ਤੋਂ ਬਾਅਦ ਉਹ ਜਥੇਬੰਦੀ ਨੂੰ ਅਨਾਉਂਸ ਕਰਨ ਤੋਂ ਪਹਿਲਾਂ ਪਾਰਟੀ ਦੀ ਸਾਰੀ ਸੀਨੀਅਰ ਲੀਡਰਸ਼ਿਪ ਨਾਲ, ਪਾਰਟੀ ਪ੍ਰਧਾਨ ਸ੍ਰੀ ਸੁਨੀਲ ਜਾਖੜ ਜੀ ਨਾਲ, ਸਾਡੇ ਸੰਗਠਨ ਮੰਤਰੀ ਮੰਥਾਰੀ ਸ੍ਰੀ ਨਿਵਾਸੁਲੂ ਜੀ ਨਾਲ ਗੱਲ ਕਰਕੇ, ਉਸ ਤੋਂ ਬਾਅਦ ਮੇਰੇ ਜ਼ਿਲ੍ਹੇ ਦੇ ਪ੍ਰਭਾਰੀ ਭੁਪੇਸ਼ ਅਗਰਵਾਲ ਜੀ ਨਾਲ, ਸਹਿ ਪ੍ਰਭਾਰੀ ਸਾਡੇ ਜਿਹੜੇ ਹੈਗਾ ਗੁਰਪ੍ਰਤਾਪ ਸਿੰਘ ਟਿੱਕਾ ਜੀ ਤੇ ਮੇਰੇ ਜ਼ੋਨਲ ਦੇ ਪ੍ਰਭਾਰੀ ਸਾਡੇ ਬਹੁਤ ਸਤਿਕਾਰਯੋਗ ਜਨਰਲ ਸੈਕਟਰੀ ਪੰਜਾਬ ਭਾਰਤੀ ਜਨਤਾ ਪਾਰਟੀ ਅਨਿਲ ਸਰੀਨ ਜੀ ਨਾਲ ਸਲਾਹ ਕਰਕੇ ਅਸੀਂ ਅੱਜ ਪਾਰਟੀ ਦੀ ਜਥੇਬੰਦੀ ਅਨਾਉਂਸ ਕੀਤੀ ਹੈ। ਤੇ ਪਾਰਟੀ ਦੀ ਜਥੇਬੰਦੀ ਅਨਾਉਂਸ ਕਰਨ ਤੋਂ ਪਹਿਲਾਂ ਸਾਰਿਆਂ ਨਾਲ ਸਲਾਹ ਕੀਤੀ ਗਈ ਹੈ ਤੇ ਕੋਸ਼ਿਸ਼ ਕੀਤੀ ਗਈ ਹੈ ਕਿ ਪਾਰਟੀ ਦੇ ਸਾਰੇ ਮੇਨ ਅਹੁਦਿਆਂ ਤੇ ਸਾਰੇ ਤਬਕਿਆਂ ਨੂੰ, ਸਾਰੀਆਂ ਬਰਾਦਰੀਆਂ ਨੂੰ, ਸਾਰੇ ਧਰਮਾਂ ਨੂੰ ਬਰਾਬਰ ਦੀ ਨੁਮਾਇੰਦਗੀ ਦਿੱਤੀ ਜਾਵੇ, ਨੌਜਵਾਨ ਵੀਰਾਂ ਨੂੰ, ਬੀਬੀਆਂ ਨੂੰ ਪ੍ਰੋਪਰ ਪ੍ਰਤੀਨਿਧਤਾ ਦਿੱਤੀ ਜਾਵੇ। ਉਹ ਕੋਸ਼ਿਸ਼ ਕੀਤੀ ਗਈ ਹੈ। ਅੱਜ ਦੀ ਮੀਟਿੰਗ ਦਾ, ਅੱਜ ਦੀ ਪ੍ਰੈਸ ਕਾਨਫਰੰਸ ਦਾ ਮੇਨ ਕਾਰਨ ਸਾਡੀ ਜ਼ਿਲ੍ਹੇ ਦੀ ਜਥੇਬੰਦੀ ਨੂੰ ਅਨਾਉਂਸ ਕਰਨਾ ਸੀ।
ਸਰ, ਕੀ ਆਉਣ ਵਾਲੇ ਇਲੈਕਸ਼ਨ ਜਿਹੜੇ ਨੇ ਸ਼੍ਰੋਮਣੀ ਅਕਾਲੀ ਦਲ ਦੇ ਨਾਲ ਭਾਜਪਾ ਇਕੱਠੀ ਹੋ ਕੇ ਲੜ ਰਹੀ ਹੈ?
ਦੇਖੋ, ਮੈਂ ਤਾਂ ਪਾਰਟੀ ਦੇ, ਅਸੀਂ ਤਾਂ ਬਹੁਤ ਛੋਟਾ ਲੀਡਰ ਹਾਂ ਮੈਂ, ਮੇਰੇ ਕੋਲ ਐਡਾ ਵੱਡਾ ਅਧਿਕਾਰ ਨਹੀਂ ਕਿ ਮੈਂ ਇਹ ਗੱਲ ਕਰ ਸਕਾਂ, ਪਰ ਪਾਰਟੀ ਸਮਰੱਥ ਹੈ 13 ਦੀਆਂ 13 ਲੋਕ ਸਭਾ ਸੀਟਾਂ ਲੜਨ ਤੇ। ਅਸੀਂ ਤਾਂ ਇਸ ਤਰੀਕੇ ਨਾਲ ਲੜਾਈ ਲੜ ਰਹੇ ਹਾਂ, ਸਾਰੀ ਸੀਨੀਅਰ ਲੀਡਰਸ਼ਿਪ ਬੈਠੀ ਹੈ, ਸਾਹਮਣੇ ਲੀਡਰਸ਼ਿਪ ਬੈਠੀ ਹੈ। ਅਸੀਂ ਤਾਂ ਇਸ ਤਰੀਕੇ ਨਾਲ ਲੜਾਈ ਲੜ ਰਹੇ ਹਾਂ ਕਿ ਅਸੀਂ ਫਤਿਹਗੜ੍ਹ ਸਾਹਿਬ ਸਾਡੀ ਲੋਕ ਸਭਾ ਸੀਟ ਹੈ, ਅਸੀਂ ਫਤਿਹਗੜ੍ਹ ਸਾਹਿਬ ਦੀ ਲੋਕ ਸਭਾ ਸੀਟ ਜਿਹੜੀ ਪਾਰਟੀ ਦਾ ਕੈਂਡੀਡੇਟ ਭਾਰਤੀ ਜਨਤਾ ਪਾਰਟੀ ਵੱਲੋਂ ਆਊਗਾ, ਡਟ ਕੇ ਮਦਦ ਕਰਕੇ ਜਿੱਤਾਂਗੇ ਅਸੀਂ। ਅਸੀਂ ਤਾਂ ਇਹ ਕੋਸ਼ਿਸ਼ ਕਰ ਰਹੇ ਹਾਂ। ਸਤਿਕਾਰਯੋਗ ਹੋ, ਜਿਹੜਾ ਵਿਧਾਨ ਸਭਾ ਦੇ ਵਿੱਚ ਕਾਟੋ ਕਲੇਸ਼ ਹੋ ਰਿਹਾ ਹੈ ਜਾਂ ਜਿਸ ਤਰੀਕੇ ਨਾਲ ਮੁੱਖ ਮੰਤਰੀ ਸਾਹਿਬ ਪ੍ਰਤਾਪ ਸਿੰਘ ਬਾਜਵਾ ਜੀ ਦੇ ਨਾਲ, ਐਲਓਪੀ ਨਾਲ, ਲੀਡਰ ਆਫ ਆਪੋਜੀਸ਼ਨ ਨਾਲ ਜਿਸ ਤਰ੍ਹਾਂ ਦਾ ਬਿਹੇਵੀਅਰ ਲੋਕ ਉੱਥੇ ਵਿਧਾਨ ਸਭਾ ਦੇ ਵਿੱਚ ਕੀਤਾ ਜਾ ਰਿਹਾ, ਮੇਰੇ ਖਿਆਲ ਦੇ ਵਿੱਚ ਵਿਧਾਨ ਸਭਾ ਦੀ ਤੋਹੀਨ ਹੈ। ਬਜਟ ਦੀ ਗੱਲ ਤਾਂ ਬਾਅਦ ਚ ਹੈ, ਪੰਜਾਬ ਦੇ ਵਿੱਚ ਪੰਜਾਬ ਦਾ ਅਕਸ ਸਾਰੇ ਵਰਲਡ ਦੇ ਵਿੱਚ ਜੋ ਵਿਧਾਨ ਸਭਾ ਦੇ ਵਿੱਚ ਪਿਛਲੇ ਦਿਨਾਂ ਦੇ ਵਿੱਚ, ਜਿਸ ਦਿਨ ਪਹਿਲੇ ਦਿਨ ਵਿਧਾਨ ਸਭਾ ਸੀ, ਜੋ ਹੋਇਆ ਉਹਦੇ ਨਾਲ ਪੰਜਾਬ ਦੀ ਇਮੇਜ ਵਰਲਡ ਵਾਈਡ, ਮੁੱਖ ਮੰਤਰੀ ਸਾਹਿਬ ਦੇ ਲੈਵਲ ਤੇ ਜਾਂ ਐਲਓਪੀ ਨੂੰ ਇਸ ਤਰ੍ਹਾਂ ਕਹਿਣਾ ਜਾਂ ਐਲਓਪੀ ਦਾ ਮੁੱਖ ਮੰਤਰੀ ਸਾਹਿਬ ਨੂੰ ਇਸ ਤਰ੍ਹਾਂ ਕਹਿਣਾ, ਮੇਰੇ ਖਿਆਲ ਦੇ ਵਿੱਚ ਇਹ ਤਾਂ ਕੋਈ ਲੋਕਤੰਤਰ ਦੇ ਵਿੱਚ ਇਸ ਤਰ੍ਹਾਂ ਦੀ ਗੱਲ ਨਾ ਤਾਂ ਅਸੀਂ ਪਹਿਲਾਂ ਦੇਖੀ ਹੈ, ਨਾ ਮੇਰੇ ਖਿਆਲ 'ਚ ਗਾਂਹ ਕਿਸੇ ਨੇ ਦੇਖਣੀ ਹੈ। ਬਜਟ ਦੇ ਵਿੱਚ ਤੁਸੀਂ ਦੇਖਿਆ, ਬਜਟ ਦੇ ਵਿੱਚ ਤਾਂ ਕਿਸੇ ਨੂੰ ਵੀ ਉਹ ਤਾਂ ਗੋਂਗਲੂਆਂ ਤੋਂ ਮਿੱਟੀ ਝਾੜਨ ਵਾਲਾ ਕੰਮ ਕੀਤਾ ਗਿਆ। ਬਜਟ ਦਾ ਕੀ ਹੈ, 75,000 ਕਰੋੜ ਰੁਪਏ ਦਾ ਕਰਜ਼ਾ ਚੜ੍ਹ ਗਿਆ ਪੰਜਾਬ ਦੇ ਸਿਰ ਤੇ। ਬਜਟ ਨੂੰ ਕੀ ਕਰਨਾ ਹੈ? ਪੰਜਾਬ ਤਾਂ ਦਿਨੋਂ ਦਿਨ ਕਰਜ਼ਾਈ ਹੁੰਦਾ ਜਾ ਰਿਹਾ ਹੈ। ਕਿੱਥੇ ਹੈ ਬੀਬੀਆਂ ਦਾ 1000 ਰੁਪਈਆ, ਕਿੱਥੇ ਹੈ ਨੌਜਵਾਨਾਂ ਨੂੰ ਨੌਕਰੀਆਂ, ਕਿੱਥੇ ਹੈ ਪੰਜਾਬ ਦੀ ਡਿਵੈਲਪਮੈਂਟ? ਪੰਜਾਬ ਦੀ ਡਿਵੈਲਪਮੈਂਟ ਦੇਖੋ, ਸੜਕਾਂ ਤੇ ਲੰਘ ਕੇ ਥਾਂ ਥਾਂ ਤੇ ਖੱਡੇ ਪਏ ਹੋਏ ਆ, ਤਨਖਾਹਾਂ ਨਹੀਂ ਦਿੱਤੀਆਂ ਜਾ ਰਹੀਆਂ, ਨਾ ਟੀਚਰਾਂ ਨੂੰ ਤਨਖਾਹਾਂ ਮਿਲਦੀਆਂ, ਨਾ ਕਿਸੇ ਹੋਰ ਦਾ। ਈਵਨ ਜੇ ਮੈਂ ਕਿਸੇ ਬਿਜਲੀ ਬੋਰਡ ਵਾਲੇ ਲੀਡਰ ਬੰਦੇ ਕੋਲ ਬੈਠਾ ਸੀ, ਅਫਸਰ ਕੋਲ, ਉਹ ਕਹਿੰਦਾ ਜੇ ਸਾਡੀ ਯੂਨੀਅਨ ਤਗੜੀ ਨਾ ਹੋਵੇ ਤਾਂ ਸਾਡੀਆਂ ਤਨਖਾਹਾਂ ਵੀ ਰੁਕ ਜਾਣ। ਸੋ ਤਨਖਾਹਾਂ ਦੇਣ ਦੀ ਤਾਂ ਪ੍ਰੋਬਲਮ, ਬਜਟ ਨੂੰ ਤੁਸੀਂ ਕੀ ਕਰਨਾ ਜੀ, ਤਨਖਾਹਾਂ ਤਾਂ ਦਿੱਤੀਆਂ ਨਹੀਂ ਜਾ ਰਹੀਆਂ, ਪੰਜਾਬ ਦਾ ਤਾਂ ਬੁਰਾ।
ਸਰ, KHANNA ਵਿੱਚ ਮੈਨੇਜਮੈਂਟ ਚੋਣਾਂ ਹੋਣ ਜਾ ਰਹੀਆਂ ਨੇ, ਉਹਦੇ ਬਾਰੇ ਤੁਸੀਂ ਫਾਈਨਲ ਲਿਸਟ ਕਦ ਰਿਲੀਜ਼ ਕਰੋਗੇ ਜੀ?
KHANNA ਦੇ ਵਿੱਚ ਮੈਨੇਜਮੈਂਟ ਚੋਣਾਂ ਹੋ ਰਹੀਆਂ, ਇੱਕ ਛੋਟੀ ਜਿਹੀ ਮੀਟਿੰਗ, ਉਹਦੇ ਵਿੱਚ ਸੂਦ ਸਾਹਿਬ ਵੀ ਨਹੀਂ ਸੀ ਹੈਗੇ, ਸਾੜੇ ਸਾਹਿਬ ਕੁਦਰਤੀ, ਚੰਨੀ ਸਾਹਿਬ ਵੀ, ਮੈਂ ਵੀ ਨਹੀਂ ਸੀ ਉਸ ਮੀਟਿੰਗ ਵਿੱਚ, ਕੁਦਰਤੀ ਅਸੀਂ ਬਾਹਰ ਸੀ। ਪਰ ਇੱਕ ਮੀਟਿੰਗ ਭੱਟੀ ਸਾਹਿਬ ਦੇ ਗ੍ਰਹਿ ਵਿਖੇ ਹੋਈ ਸੀ, ਉੱਥੇ ਹਾਲੇ ਕੁਝ ਡਿਸਕਸ ਚੱਲ ਰਿਹਾ। ਅਸੀਂ ਆਉਣ ਵਾਲੇ ਦਿਨਾਂ ਦੇ ਵਿੱਚ ਸਾਰੇ ਭਾਈਚਾਰੇ ਨਾਲ, ਸਾਡੇ ਜਿੰਨੇ ਸਾਡੇ ਲੀਡਰਸ਼ਿਪ ਹੈਗੀ ਸੀਨੀਅਰ ਕਮੇਟੀ, ਸਭ ਨਾਲ ਸਲਾਹ ਕਰਕੇ ਭਾਰਤੀ ਜਨਤਾ ਪਾਰਟੀ ਬੜੇ ਤਗੜੇ ਤਰੀਕੇ ਨਾਲ ਇੱਥੇ ਇਲੈਕਸ਼ਨ ਲੜੂਗੀ ਮੈਨੇਜਮੈਂਟ।
ਖੰਨੇ ਦਾ ਐਮਪੀ ਇਲੈਕਸ਼ਨ ਕਦ ਫਾਈਨਲ ਕਰੋਗੇ ਜੀ ਕੈਂਡੀਡੇਟ?
ਭੱਟੀ ਸਾਹਿਬ, ਕਈ ਬੰਦੇ
ਖੰਨੇ ਦਾ ਐਮਪੀ ਕੈਂਡੀਡੇਟ?
ਹਾਂਜੀ।
ਖੰਨੇ ਦਾ ਮੇਰੇ ਖਿਆਲ 'ਚ ਆ ਪਿਛਲੇ ਕੱਲ੍ਹ ਪਰਸੋਂ ਤੇ ਉਸ ਤੋਂ ਇੱਕ ਦਿਨ ਪਹਿਲਾਂ 3 ਦਿਨ ਲਗਾਤਾਰ ਸਰਵੇ ਚੱਲਿਆ ਸੀ, ਨਾਮ ਲਏ ਗਏ ਆ। ਮੇਰੇ ਖਿਆਲ ਦੇ ਵਿੱਚ ਜਿਵੇਂ 195 ਸੀਟਾਂ ਹਿੰਦੁਸਤਾਨ ਦੇ ਵਿੱਚ ਸਭ ਤੋਂ ਵੱਡੀ ਪਹਿਲ ਕਰਕੇ ਮੋਦੀ ਸਾਹਿਬ ਨੇ ਡਿਕਲੇਅਰ ਕੀਤੀਆਂ, ਮੈਨੂੰ ਲੱਗਦਾ ਪੰਜਾਬ ਦੀਆਂ ਸੀਟਾਂ ਵੀ ਆਉਣ ਵਾਲੇ ਦਿਨਾਂ ਵਿੱਚ ਬੜੀ ਜਲਦੀ ਡਿਕਲੇਅਰ ਹੋ ਜਾਣ।
ਚੀਮਾ ਜੀ, ਖੰਨੇ ਦੇ ਕਈ ਬੜੇ ਚਿਹਰੇ ਜਿਹੜੇ ਅੱਜ ਇਸ ਮੀਟਿੰਗ ਦੇ ਵਿੱਚ ਦਿਖਾਈ ਨਹੀਂ ਦੇ ਰਹੇ, ਜਿਵੇਂ ਭੱਟੀ ਸਾਹਿਬ ਹੋ ਗਏ ਜਾਂ ਪਹਿਲੇ ਜਨਰਲ ਸੈਕਟਰੀ ਸੀ ਜਾਂ ਪਹਿਲੇ ਕਾਫੀ ਵੱਡੇ ਲੈਵਲ 'ਤੇ ਜਿਹੜੇ ਸੀਨੀਅਰ ਮਤਲਬ ਸ਼੍ਰੋਮਣੀ ਅਕਾਲੀ ਦਲ ਵਾਲੇ।
ਭੱਟੀ ਸਾਹਿਬ ਤਾਂ ਜੀ ਕਿਤੇ ਗਏ, ਭੱਟੀ ਸਾਹਿਬ ਤਾਂ ਮੈਂ ਦੱਸਦਾ ਜੀ, ਸੀਨੀਅਰ ਲੀਡਰਸ਼ਿਪ ਸਾਰੀ ਤੁਹਾਡੇ ਸਾਹਮਣੇ ਬੈਠੀ ਹੈ, ਬਾਕੀ ਪਿੱਛੇ ਬੈਠੇ ਆ। ਦੇਖੋ, ਮੈਂ ਆਪਣੇ ਵੱਲੋਂ ਕੋਸ਼ਿਸ਼ ਕੀਤੀ ਹੈ। ਦੇਖੋ, ਸਾਰਾ ਜਿੰਨੀ ਮੈਂ ਪਹਿਲਾਂ ਵੀ ਆਮ ਰਿਪੀਟਿੰਗ ਅਗੇਨ, ਜਿੰਨੀ ਜਥੇਬੰਦੀ ਅਨਾਉਂਸ ਕੀਤੀ ਹੈ ਸਾਰਿਆਂ ਦੀ ਸਲਾਹ ਨਾਲ ਕੀਤੀ ਹੈ। ਸਭ ਨੂੰ ਮੇਰੇ ਵੱਲੋਂ ਪਰਸਨਲੀ, ਜਿਵੇਂ ਪ੍ਰੈਸ ਵਾਲੇ ਵੀਰਾਂ ਨੂੰ ਮੈਂ ਆਪ ਫੋਨ ਕੀਤਾ, ਸਾਰੇ ਵੀਰਾਂ ਨੂੰ ਮੇਰੇ ਵੱਲੋਂ ਫੋਨ ਗਿਆ, ਮੇਰੇ ਦਫ਼ਤਰ ਵੱਲੋਂ ਫੋਨ ਗਿਆ ਤੇ ਬਾਕੀ ਜਿਹੜੇ ਸਾਡੇ ਹੋਰ ਮੀਡੀਆ ਇੰਚਾਰਜ ਨੇ ਉਹਨਾਂ ਵੱਲੋਂ ਵੀ ਫੋਨ ਗਿਆ। ਕਈ ਨਾ ਕਈ ਜਿਵੇਂ ਹੁਣ ਚੰਨੀ, ਜਿਵੇਂ ਚੰਨੀ ਸਾਹਿਬ ਹੈ, ਦੋਨੇ ਬਾਪ ਬੇਟਾ ਰਸਤੇ ਵਿੱਚ ਫਸ ਗਏ, ਕਿਤੇ ਨਾ ਕਿਤੇ ਕਿਸੇ ਨੂੰ ਵਿਆਹ ਫੰਕਸ਼ਨ ਕੋਈ ਨਾ ਕੋਈ ਹੁੰਦਾ, ਉਸ ਕਰਕੇ ਇਸ ਤਰ੍ਹਾਂ ਦੀ ਕੋਈ ਗੱਲ ਨਹੀਂ। ਸਾਰੀ ਬੀਜੇਪੀ KHANNA, ਪਾਇਲ ਤੇ ਸਮਰਾਲਾ ਜੁਆਇੰਟ ਹੈ, ਕਿਸੇ ਵਿੱਚ ਕੋਈ ਰੱਤੀ ਭਰ ਸੂਈ ਭਰ। ਇਹ ਤਾਂ ਮੋਦੀ ਜੀ ਲਈ ਕੰਮ ਕਰਨਾ ਜੀ, ਨਾ ਮੇਰੇ ਲਈ ਕਿਸੇ ਨੇ ਕੰਮ ਕਰਨਾ ਹੈ। ਅਸੀਂ ਤਾਂ ਸਾਰੇ working for Modi ji, working for Bharatiya Janata Party.
ਤੁਸੀਂ ਸਰ ਕਿਸਾਨ ਦੇ ਪੁੱਤ ਹੋ ਤੇ ਕਿਸਾਨੀ ਧਰਨਾ ਲੱਗ ਰਿਹਾ, ਤੁਹਾਨੂੰ ਲੱਗਦਾ ਨਹੀਂ ਵੀ ਕਿਤੇ ਨਾ ਕਿਤੇ ਬੀਜੇਪੀ ਦਾ ਕਾਫੀ ਲਾਸ ਹੋ ਜਾਂਦਾ ਇਹਦੇ ਵਿੱਚ?
ਦੇਖੋ, ਮੈਂ ਰਾਮਦੇਵ ਸਾਹਿਬ ਤੁਹਾਨੂੰ ਇੱਕ ਬੇਨਤੀ ਕਰਨੀ ਚਾਹੁੰਦਾ, ਆਪਾਂ ਸਾਰਿਆਂ ਨੇ ਸਰਵੇ ਦੇਖਿਆ, ਪਿਛਲੇ ਕਾਫੀ ਦਿਨਾਂ ਤੋਂ ਸਰਵੇ ਆ ਰਿਹਾ। ਕੱਲ੍ਹ ਇੱਕ ਸਰਵੇ ਆਇਆ ਇੱਕ ਚੈਨਲ ਦਾ, 378 ਸੀਟਸ ਹਿੰਦੁਸਤਾਨ ਦੇ ਵਿੱਚ ਭਾਰਤੀ ਜਨਤਾ ਪਾਰਟੀ ਜਿੱਤ ਰਹੀ ਹੈ। ਜਿਹੜਾ ਮੋਦੀ ਸਾਹਿਬ ਦਾ ਨਾਅਰਾ ਹੈ ਕਿ 51% ਵੋਟ ਤੇ ਅਬ ਕੀ ਬਾਰ 400 ਕੇ ਪਾਰ, ਤੇ ਮੈਨੂੰ ਪਤਾ ਹੈ ਕਿ ਉਹ 378 ਸੀਟਾਂ ਨਹੀਂ ਰਹਿਣੀਆਂ, 400 ਤੋਂ ਪਲੱਸ ਅਸੀਂ ਜਾਣਾ ਹੈ। ਤੇ ਪੰਜਾਬ ਦੇ ਵਿੱਚ ਜਿਹੜੇ ਕਿਸਾਨ ਵੀਰਾਂ ਦਾ ਕੋਈ ਮਸਲਾ ਹੈ, ਦੇਖੋ ਮੈਂ ਇੱਕ ਤੁਹਾਨੂੰ ਬੇਨਤੀ ਕਰਨੀ ਚਾਹੁੰਦਾ, ਇਹ ਹਿੰਦੁਸਤਾਨ ਦੇ ਵਿੱਚ ਨਹੀਂ, ਵਰਲਡ ਦੇ ਵਿੱਚ ਫਸਟ ਟਾਈਮ ਹੋਇਆ ਸੀਗਾ ਕਿ ਜਦੋਂ ਮੈਂ ਪੋਲੀਟੀਕਲ ਸਾਇੰਸ ਦਾ ਪ੍ਰੋਫੈਸਰ ਹਾਂ, ਹਿਸਟਰੀ ਦਾ ਪ੍ਰੋਫੈਸਰ ਹਾਂ, PhD holder ਹਾਂ, ਮੇਰਾ ਸਬਜੈਕਟ ਹੈ ਹਿਸਟਰੀ ਤੇ ਪੋਲੀਟੀਕਲ ਸਾਇੰਸ, ਮੈਂ ਪੜ੍ਹਾਇਆ ਵੀ ਯੂਨੀਵਰਸਿਟੀ ਕਾਲਜ ਵਿੱਚ। ਅੱਜ ਤੱਕ ਔਰੰਗਜ਼ੇਬ ਦੇ ਟਾਈਮ ਤੋਂ ਲੈ ਕੇ ਜਿੰਨੀਆਂ ਵੀ ਸਰਕਾਰਾਂ ਕੋਈ ਕਾਨੂੰਨ ਬਣਾਉਂਦੀਆਂ ਸੀ, ਜੇ ਉਹ ਕਾਨੂੰਨ ਲੋਕਾਂ ਨੂੰ ਪਸੰਦ ਨਹੀਂ, ਆਮ ਪਬਲਿਕ ਨੂੰ ਪਸੰਦ ਨਹੀਂ, ਤਾਂ ਉਹ ਉਸ ਕਾਨੂੰਨ ਦੇ ਵਿੱਚ ਲੋਕਾਂ ਦੀ ਸਲਾਹ ਨਾਲ ਅਮੈਂਡਮੈਂਟ ਕੀਤੀ ਜਾ ਸਕਦੀ ਹੈ, ਵਾਪਸ ਕਦੇ ਕਿਸੇ ਨੇ ਲਿਆ। ਇਹ ਤਾਂ ਅਸੀਂ ਧੰਨਵਾਦੀ ਹਾਂ ਕਿ ਹਿੰਦੁਸਤਾਨ ਦੇ ਕਿਸਾਨ ਲਈ ਮੋਦੀ ਸਾਹਿਬ ਦੇ ਦਿਲ ਵਿੱਚ ਕਿੰਨਾ ਦਰਦ ਹੈ। ਉਹਨਾਂ ਨੇ ਆਪ ਆ ਕੇ ਗੁਰੂ ਨਾਨਕ ਦੇਵ ਪਾਤਸ਼ਾਹ ਦੇ ਜਨਮ ਦਿਨ ਵਾਲੇ ਦਿਨ ਉਹ ਕਾਨੂੰਨ ਵਾਪਸ ਲਏ ਤੇ ਸੌਰੀ ਵੀ ਫੀਲ ਕੀਤਾ। ਐਦੂੰ ਵੱਧ ਕਿਸਾਨ ਨਾਲ ਹੋਰ ਕੀ ਪਿਆਰ ਕਰ ਸਕਦਾ ਹੈ?
ਸਰ, ਅਗਰ ਤੁਹਾਡੀ ਬੀਜੇਪੀ ਰਿਪੀਟ ਹੁੰਦੀ ਹੈ ਦੁਬਾਰਾ ਤਾਂ ਖੰਨੇ ਵਾਸਤੇ ਕੀ ਬੜਾ ਪ੍ਰੋਜੈਕਟ ਲੈ ਕੇ ਆਉਂਗੇ ਸਰ?
ਦੇਖੋ ਖੰਨੇ ਦੇ ਵਿੱਚ ਨਾ ਸਹੀ ਅਰਥਾਂ ਦੇ ਵਿੱਚ ਹੁਣ, ਹਾਂਜੀ।
ਅਸੀਂ ਪਹਿਲਾਂ ਹੀ ਬਹੁਤ ਪ੍ਰੋਜੈਕਟ ਲਿਆ ਚੁੱਕੇ ਹਾਂ, ਅੰਮ੍ਰਿਤ ਯੋਜਨਾ ਇੱਥੇ।
ਤੁਸੀਂ ਬੋਲੋ।
ਹਾਂਜੀ ਛਾੜੇ ਸਾਹਿਬ, ਤੁਸੀਂ ਕੀ ਕਹਿਣਾ ਚਾਹੋਗੇ?
ਖੜੋ ਖੜੋ ਜੀ। ਹਾਂਜੀ ਜੀ, ਕੀ ਕਹਿਣਾ ਚਾਹੁੰਦੇ ਹੋ?
ਜਿੱਦਾਂ ਕਿ ਹੁਣੇ ਭਾਈ ਸਾਹਿਬ ਦਾ ਕੁਐਸਚਨ ਆਇਆ ਸੀਗਾ ਕਿ ਜੇ ਸਰਕਾਰ ਰਿਪੀਟ ਹੁੰਦੀ ਹੈ ਤਾਂ ਖੰਨੇ ਲਈ ਕੀ ਲਿਆਂਦਾ ਜਾਵੇਗਾ, ਮੈਂ ਤੁਹਾਡੇ ਰਾਹੀਂ ਸਾਰੇ ਲੋਕਾਂ ਨੂੰ ਦੱਸਣਾ ਵੀ ਚਾਹੂੰਗਾ ਔਰ ਧਿਆਨ ਵੀ ਦਿਵਾਉਣਾ ਚਾਹੂੰਗਾ ਰਿਪੀਟ ਕਿ ਖੰਨੇ ਲਈ ਅੰਮ੍ਰਿਤ ਯੋਜਨਾ, ਜਿਹਦੇ ਉੱਪਰ ਹਾਲੇ ਤੱਕ ਪਿਛਲੀ ਸਰਕਾਰਾਂ ਨੇ ਬੜੇ ਗੁੱਗੇ ਪਿੱਟੇ ਆ, ਹੁਣ ਵਾਲੇ ਵੀ ਬਹੁਤ ਪਿੱਟ ਰਹੇ ਆ, ਪਰ ਇਹ ਯੋਜਨਾ ਜਿਹੜੀ ਹੈਗੀ ਇਹ ਕੇਂਦਰ ਸਰਕਾਰ ਦੀ ਲਿਆਂਦੀ ਹੋਈ ਹੈ ਤੇ ਭਾਰਤੀ ਜਨਤਾ ਪਾਰਟੀ ਦੀ ਇਹ ਦੇਣ।
ਬੈਕ ਸਾਈਡ ਤੋਂ ਬਣਾਓ।
ਉਸ ਤੋਂ ਬਾਅਦ ਫੋਕਲ ਪੁਆਇੰਟ ਦੇ ਵਿੱਚ 10 ਕਰੋੜ ਰੁਪਈਆ ਲੱਗਿਆ ਹੈ, ਉੱਥੇ ਦੇ ਲੋਕਾਂ ਨੂੰ ਪੁੱਛੋ ਕਿ ਕਿੱਡੀ ਬੜੀ ਰਾਹਤ ਹੈ, ਉਹ ਕੇਂਦਰ ਸਰਕਾਰ ਦੀ ਦੇਣ ਹੈ। ਇੱਥੇ ਦੇ ਰੇਲਵੇ ਸਟੇਸ਼ਨ ਦੇ ਉੱਪਰ ਜਿਹੜੀ ਨੁਹਾਰ ਬਦਲ ਰਹੀ ਹੈ, ਉਹ ਕੇਂਦਰ ਸਰਕਾਰ ਦੀ ਦੇਣ ਹੈ। ਲਾਈਟਿੰਗ ਸਿਸਟਮ ਹੋ ਗਿਆ, ਇੱਥੇ ਦੇ ਏਅਰ ਪੋਲਿਊਸ਼ਨ ਕੰਟਰੋਲ ਸਿਸਟਮ ਹੋ ਗਿਆ, ਇੱਥੇ ਦੇ ਰੇੜੇ ਨਵੇਂ ਆਏ ਹੈ, ਇੱਥੇ ਸਵੈਪਿੰਗ ਮਸ਼ੀਨਸ ਆਈਆਂ, ਜਿੰਨਾ ਖੰਨੇ ਦੀ ਡਿਵੈਲਪਮੈਂਟ ਦਾ ਕੰਮ ਹੋ ਰਿਹਾ ਹੈ ਸਾਰੇ ਦਾ ਸਾਰਾ ਕੇਂਦਰ ਸਰਕਾਰ ਦੀ ਹੀ ਦੇਣ ਹੈ। ਇਸ ਤੋਂ ਬਾਅਦ ਵੀ ਤੁਹਾਡੇ ਕੁਝ ਧਿਆਨ ਆਉਂਦਾ ਹੋਵੇ, ਅਸੀਂ ਹਮੇਸ਼ਾ ਲਈ ਹਾਜ਼ਰ ਹਾਂ। ਕੂੜੇ ਦਾ ਡੰਪ ਇੱਥੇ ਲਿਆਂਦਾ ਗਿਆ, ਉਹ ਕੇਂਦਰ ਸਰਕਾਰ ਦੀ ਦੇਣ ਹੈ। ਸੀਵਰੇਜ ਵਿਵਸਥਾ ਕੇਂਦਰ ਸਰਕਾਰ ਦੀ ਦੇਣ ਹੈ। ਇਸ ਤੋਂ ਇਲਾਵਾ ਅਸੀਂ ਕੋਸ਼ਿਸ਼ ਕਰਾਂਗੇ ਮੋਦੀ ਸਾਹਿਬ ਦੀ ਦੁਬਾਰਾ ਸਰਕਾਰ ਰਿਪੀਟ ਹੁੰਦੀ ਜੋ ਬੈਸਟ ਪੋਸੀਬਲ ਹੋਰ ਇੱਥੇ ਅਮੈਨਿਟੀਜ਼ ਲਿਆਂਦੀ ਜਾਏਗੀ, ਅਸੀਂ ਪੂਰੀ ਕੋਸ਼ਿਸ਼ ਕਰਾਂਗੇ।
ਕੀ ਲੱਗਦਾ ਪੰਜਾਬ 'ਚ ਇਸ ਵਾਰ ਕਿੰਨੀਆਂ ਸੀਟਾਂ ਲੈ ਕੇ ਜਾਓਗੇ ਜੀ?
ਤੁਸੀਂ ਨਾ ਅੰਮ੍ਰਿਤ ਯੋਜਨਾ ਦੀ ਗੱਲ ਕੀਤੀ ਆ, ਪਿੱਛੇ ਦੋਸ਼ ਵੀ ਲਾਉਂਦੇ ਨੇ ਵੀ ਅੰਮ੍ਰਿਤ ਯੋਜਨਾ ਬਹੁਤ ਵੱਡਾ ਘੁਟਾਲਾ ਹੋਇਆ, ਉਹਦਾ ਵੀ ਕੰਮ ਪ੍ਰੋਪਰ ਹੋਇਆ ਨਹੀਂ, ਗਲਤ ਜਗ੍ਹਾ ਹੀ ਪਿਆ ਸੀ ਤੁਹਾਡੇ ਨਾਲ, ਉਹਦੀ ਕੋਈ ਜਾਂਚ ਦਾ ਕੋਈ ਹੋਇਆ ਹੱਲ ਕੀ?
ਰਾਏ ਸਾਹਿਬ, ਪਿਛਲੀ ਹੋ ਸਕਦਾ ਹੈ ਪ੍ਰੈਸ ਕਾਨਫਰੰਸ ਤੁਸੀਂ ਮਿਸ ਕਰਤੀ ਹੋਵੇ, ਉਸ ਪ੍ਰੈਸ ਕਾਨਫਰੰਸ ਦੇ ਵਿੱਚ ਮੈਂ ਡੀਸੀ ਦੇ ਆਰਡਰਸ ਦਿੱਤੇ ਸੀਗੇ, ਜਿਹਦੇ ਵਿੱਚ ਉਹਨਾਂ ਨੇ ਪ੍ਰੋਪਰ ਪੂਰੀ ਤਫਤੀਸ਼ ਤੋਂ ਬਾਅਦ ਇਹ ਦੱਸਿਆ ਹੋਇਆ ਸੀ ਵੀ ਇਹ ਜਿਹੜਾ ਸੀਵਰੇਜ ਹੈ ਇਹ ਗੈਰ ਕਾਨੂੰਨੀ ਕਲੋਨੀਆਂ 'ਚ ਪਿਆ ਹੈ। ਉਸ ਤੋਂ ਬਾਅਦ ਖੰਨੇ ਦੇ ਐਮਐਲਏ ਸਾਹਿਬ ਜਿਹੜੇ ਬਦਲਾਅ ਦੇ ਉੱਪਰ ਆਏ ਸੀ, ਜਿਹੜੇ ਇਹਨਾਂ ਗੱਲਾਂ ਦੇ ਵਾਅਦਿਆਂ ਦੇ ਉੱਪਰ ਆਏ ਸੀ ਤੇ ਇੱਕ ਤੁਹਾਨੂੰ ਸਟਾਂਪ ਪੇਪਰ ਦੇਣ ਤੋਂ ਬਾਅਦ ਆਏ ਸੀਗੇ ਇਸ ਹੌਨ ਦੇ ਵਿੱਚ ਐਮਐਲਏ ਬਣ ਕੇ ਕਿ ਮੈਂ ਲੋਕਾਂ ਨੂੰ ਉਹਨਾਂ ਦੇ ਇਨਸਾਫ ਦਊਂਗਾ। ਮੈਂ ਉਹਨਾਂ ਨੂੰ ਪੁੱਛਣਾ ਚਾਹੁੰਦਾ ਕਿ ਕਿਹੜੀ ਗਿੱਟ ਪਿੱਟ ਹੋਈ ਹੈ ਤੁਹਾਡੀ ਜਿਹੜਾ ਹਾਲੇ ਤੱਕ ਲੋਕਾਂ ਨੂੰ ਇਨਸਾਫ ਨਹੀਂ ਦੇ ਪਾ ਰਹੇ?
ਤੁਹਾਡੀ ਪਾਰਟੀ ਵੱਲੋਂ ਕੀ ਕੀਤਾ ਤੁਹਾਡੀ, ਤੁਸੀਂ ਕਹਿੰਦੇ
ਭਾਈ ਸਾਹਿਬ, ਉਹ ਸਾਡੀ ਪਾਰਟੀ ਵੱਲੋਂ ਡੀਸੀ ਦੇ ਆਰਡਰਸ ਲਿਆ ਕੇ ਦੇ ਤੇ ਤੁਹਾਨੂੰ।
ਪਹਿਲਾਂ ਵੀ ਗੱਲ ਤਾਂ ਪਹਿਲਾਂ ਹੀ ਹੋ ਗਈ ਸਾਰੀ ਕਲੀਅਰ ਵੀ ਇਨ ਫਿਊਚਰ ਤੁਸੀਂ ਕੀ ਕਰੋਗੇ?
ਰਾਏ ਸਾਹਿਬ, ਇਹਦੀ ਨੋਡਲ ਏਜੰਸੀ ਜਿਹੜੀ ਹੈ PSIDC ਹੈ, ਇਸ ਦੀ ਨੋਡਲ ਏਜੰਸੀ ਨੇ ਹੀ ਇਹਦੇ ਉੱਪਰ ਐਕਸ਼ਨ ਲੈਣਾ ਹੈ। ਕੇਂਦਰ ਸਰਕਾਰ ਨੇ ਪੈਸਾ ਦੇਣਾ। ਕੇਂਦਰ ਸਰਕਾਰ ਜਾਂਚ ਲਈ ਨੋਡਲ ਏਜੰਸੀ ਨੂੰ ਕਹਿ ਚੁੱਕੀ, ਡੀਸੀ ਆਪਣੀ ਰਿਪੋਰਟ ਦੇ ਚੁੱਕੀ। ਹੁਣ ਮੈਂ ਐਮਐਲਏ ਸਾਹਿਬ ਨੂੰ ਪੁੱਛਣਾ ਚਾਹਨਾ ਕਿ ਬਦਲਾਅ ਕਿਆ ਇਹ ਸਮਝੌਤਿਆਂ ਦਾ ਬਦਲਾਅ ਕਰਨਾ ਸੀ ਤੁਸੀਂ? ਇਹ ਤਾਂ ਲੋਕ ਪਹਿਲਾਂ ਹੀ ਚੱਲ ਰਹੇ ਸੀਗੇ।
ਇੱਕ ਮੈਂ ਹੋਰ ਗੱਲ ਤੁਹਾਨੂੰ ਕਹਿਣੀ ਚਾਹੁੰਦਾ ਸਾਰੇ ਭਰਾਵਾਂ ਨੂੰ, ਸਾੜੀ ਸਾਹਿਬ ਨੇ ਬੜਾ ਡਿਟੇਲ 'ਚ ਤੁਹਾਨੂੰ ਦੱਸਿਆ। ਇੱਕ ਮੇਰੀ ਬੇਨਤੀ ਹੈ ਤੁਹਾਨੂੰ ਪੱਤਰਕਾਰ ਭਾਈਚਾਰੇ ਸਾਰਿਆਂ ਨੂੰ, ਜਿਹੜੀ ਪੰਜਾਬ ਦੀ ਕੋਈ ਡਿਵੈਲਪਮੈਂਟ ਹੋ ਰਹੀ ਹੈ, ਇਹ ਤੁਸੀਂ ਕੀ ਸੋਚਦੇ ਹੋ ਕਿੱਥੋਂ ਹੋ ਰਹੀ ਹੈ? ਸੈਂਟਰ ਗਵਰਨਮੈਂਟ ਵੱਲੋਂ ਜੋ ਕੋਈ ਫੰਡ ਆਉਂਦੇ ਹੈ, ਜੇ ਕੋਈ ਪੈਸੇ ਆਉਂਦੇ ਹੈ, ਕਿਤੇ ਵੀ ਤੁਸੀਂ ਸਾਰੀ ਸਟੇਟ 'ਚ ਦੇਖ ਲਓ, ਜੇ ਕੋਈ ਕਿਤੇ ਡਿਵੈਲਪਮੈਂਟ ਦਾ ਕੰਮ ਮਾੜਾ ਮੋਟਾ ਕਿਤੇ 19 21 ਚੱਲ ਰਿਹਾ, ਬਹੁਤਾ ਹੋ ਨਹੀਂ ਰਿਹਾ, ਜੇ ਕਿਤੋਂ ਵੀ ਚੱਲ ਰਿਹਾ ਉਹ ਪੰਜਾਬ ਨੂੰ ਸੈਂਟਰ ਗਵਰਨਮੈਂਟ ਦੀ ਫੰਡਿੰਗ ਦੇ ਨਾਲ ਹੀ ਹੋ ਰਿਹਾ। ਜਿਵੇਂ ਅਨੋਜ ਜੀ ਨੇ ਦੱਸਿਆ, ਸਰਕਾਰ ਬਣਦੇ ਸਾਰ, ਜਦੋਂ ਸਰਕਾਰ ਬਣ ਜਾਂਦੀ ਹੈ, ਸਾਡੇ ਤਿੰਨ ਹਲਕੇ ਆ ਇੱਥੇ ਪੈਂਦੇ, ਅਸੀਂ ਸਾਰੀ ਸੀਨੀਅਰ ਲੀਡਰਸ਼ਿਪ ਨਾਲ ਪ੍ਰੋਪਰ ਤਰੀਕੇ ਨਾਲ ਜਾ ਕੇ ਅਸੀਂ ਪੈਲ ਹਲਕਾ, ਸਮਰਾਲਾ ਹਲਕਾ, KHANNA ਹਲਕਾ ਡਿਵੈਲਪਮੈਂਟ ਦੇ ਪੱਖ ਤੋਂ ਨੀਵੇਂ ਨਹੀਂ ਰਹਿਣ ਦੇਵਾਂਗੇ, ਪੂਰੇ ਤਕੜੇ ਹੋ ਕੇ ਕੰਮ ਕਰਾਂਗੇ।
Professor Sahib, one more question professor Sahib, professor Sahib, professor Sahib.
ਸਭ ਤੋਂ ਆਜੋ ਇੱਧਰ ਨੂੰ।
ਮੈਂ ਹਰਪ੍ਰੀਤ ਆਹਲੂਵਾਲੀਆ, ਮੇਰੇ ਸਾਥੀ ਵਿੱਕੀ ਵਡੇਰਾ ਜੀ, AV18 news ਤੋਂ। AV18 ਦੀ ਟੀਮ ਅੱਜ ਖੰਨੇ ਦੇ ਐਲੀਗੈਂਸ ਵਿਖੇ ਪਹੁੰਚੀ ਹੈ, ਜਿੱਥੇ ਕਿ ਬੀਜੇਪੀ ਦੇ ਵੱਲੋਂ ਬਹੁਤ ਵੱਡੀ ਪ੍ਰੈਸ ਕਾਨਫਰੰਸ ਰੱਖੀ ਗਈ ਹੈ। ਜਿਵੇਂ ਕਿ ਆਪਾਂ ਸਾਰੇ ਜਾਣਦੇ ਹਾਂ, ਲੋਕ ਸਭਾ ਚੋਣ ਨੇ ਜਿਹੜੀਆਂ ਆਪਣੇ ਦਰਵਾਜ਼ੇ ਤੇ ਪਹੁੰਚ ਚੁੱਕੀਆਂ ਨੇ। ਹਰੇਕ ਪਾਰਟੀ ਵੱਲੋਂ ਆਪਣੀ ਤਿਆਰੀ ਹੈ ਜਿਹੜੀ ਪ੍ਰੋਪਰ ਢੰਗ ਦੇ ਨਾਲ ਉਸ ਚੀਜ਼ ਨੂੰ ਲੈ ਕੇ ਪ੍ਰੋਟੋਕਾਲ ਹੈ ਪੂਰਾ ਤਿਆਰ ਕਰ ਲਿੱਤਾ ਗਿਆ ਵਾ। ਅੱਜ ਇੱਥੇ KHANNA, ਸਮਰਾਲਾ ਤੇ ਪੈਲ ਦੇ ਅਲੱਗ-ਅਲੱਗ ਅਹੁਦੇਦਾਰੀ ਦੀਆਂ ਜਿਹੜੀ ਨਿਯੁਕਤੀਆਂ ਨੇ ਉਹ ਸਾਡੇ ਚੀਮਾ ਸਾਹਿਬ ਵੱਲੋਂ ਕੀਤੀਆਂ ਗਈਆਂ। ਆਓ ਇਹਨਾਂ ਨਾਲ ਗੱਲ ਕਰਦੇ ਹਾਂ। ਸਰ, ਆਪਾਂ ਦੇਖਿਆ ਵਾ ਜੀ ਕਿ ਚੋਣਾਂ ਬਿਲਕੁਲ ਆਪਣੇ ਦਰਵਾਜ਼ੇ ਤੇ ਆਣ ਖੜੀਆਂ ਨੇ ਤੇ ਬੀਜੇਪੀ ਸਰ ਕੀ ਰੋਡ ਮੈਪ ਲੈ ਕੇ ਤੇ ਅੱਜ ਜਿਹੜੀਆਂ ਨਿਯੁਕਤੀਆਂ ਕੀਤੀਆਂ ਨੇ ਇਹਨਾਂ ਨੂੰ ਕੀ ਜਿਹੜਾ ਹੋਮਵਰਕ ਹੈ ਦਿੱਤਾ ਗਿਆ ਕਿ ਸਰ ਸਮਾਜ ਦੇ ਵਿੱਚ ਜਾਂ ਦੇਸ਼ ਦੇ ਲਈ ਕੀ ਜਿਹੜਾ ਮੇਨ ਆਪਾਂ ਮੁੱਦਾ ਲੈ ਕੇ ਲੋਕਾਂ 'ਚ ਜਾ ਰਹੇ ਹਾਂ?
ਪਹਿਲਾਂ ਤੁਹਾਡਾ ਦੋਵਾਂ ਜਣਿਆਂ ਦਾ, ਵਡੇਰਾ ਸਾਹਿਬ ਤੇ ਆਹਲੂਵਾਲੀਆ ਸਾਹਿਬ ਦਾ ਬਹੁਤ ਬਹੁਤ ਧੰਨਵਾਦ। ਤੁਸੀਂ ਪ੍ਰੈਸ ਦੇ ਵਿੱਚ ਇੱਥੇ ਸਾਡੀ ਅੱਜ ਜਥੇਬੰਦੀ ਅਨਾਉਂਸ ਕੀਤੀ ਗਈ ਹੈ। ਸਭ ਤੋਂ ਪਹਿਲਾਂ ਜਿਹੜੀ ਅੱਜ ਅਸੀਂ ਜਥੇਬੰਦੀ ਜ਼ਿਲ੍ਹੇ ਦੀ ਅਨਾਉਂਸ ਕੀਤੀ ਹੈ, ਉਹਦੇ ਵਿੱਚ ਅਸੀਂ ਸਾਰੀ ਸੀਨੀਅਰ ਲੀਡਰਸ਼ਿਪ ਨਾਲ ਜਿੰਨੀ ਪੰਜਾਬ ਦੀ ਹੈ, ਚਾਹੇ ਜਾਖੜ ਸਾਹਿਬ ਨੇ, ਚਾਹੇ ਸਾਡੇ ਸੰਗਠਨ ਮੰਤਰੀ ਜੀ ਨਿਵਾਸ ਉੱਲੂ ਜੀ ਹੈ, ਚਾਹੇ ਮੇਰੇ ਜ਼ਿਲ੍ਹੇ ਦੇ ਪ੍ਰਭਾਰੀ ਹੈ, ਚਾਹੇ ਲੋਕਲ ਲੀਡਰਸ਼ਿਪ KHANNA, ਪੈਲ ਤੇ ਸਮਰਾਲਾ ਦੀ ਸੀ, ਸਾਰਿਆਂ ਨਾਲ ਸਲਾਹ ਕਰਕੇ ਇਹ ਵੀ ਪਹਿਲੀ ਵਾਰੀ ਪੰਜਾਬ ਦੇ ਵਿੱਚ ਹੋਇਆ ਕਿ ਅਸੀਂ ਟੋਟਲ ਜਥੇਬੰਦੀ ਜਿੰਨੀ ਸਾਡੀ ਜਥੇਬੰਦੀ ਸੀ, ਚਾਹੇ ਵਾਈਸ ਪ੍ਰੈਜ਼ੀਡੈਂਟ ਸੀ, ਜਨਰਲ ਸੈਕਟਰੀ ਸੀ, ਸੈਕਟਰੀ ਸੀ, ਪ੍ਰੈਸ ਵਾਲੇ ਸੀ ਜਾਂ ਮੰਡਲ ਪ੍ਰੈਜ਼ੀਡੈਂਟ ਹੈ, ਸਾਰੇ 42 ਦੇ 42 ਸਾਡੇ ਅਹੁਦੇਦਾਰ ਸਾਡੀ ਤੇ ਉਹਨਾਂ ਨੂੰ ਅਨਾਉਂਸ ਕੀਤਾ ਗਿਆ। ਸਾਡੀ ਟੋਟਲ ਕਾਰਜਕਾਰਨੀ ਤਿਆਰ ਹੈ, ਟੋਟਲ ਮੰਡਲਾਂ ਦੀ ਜਿਹੜੀ ਥੱਲੇ ਹੈਗੀ ਉਹ ਤਿਆਰ ਹੈ। ਉਸ ਤੋਂ ਬਾਅਦ ਸਾਡੇ ਬੂਥ ਤਿਆਰ ਹੈ, ਸਾਡੇ ਸ਼ਕਤੀ ਕੇਂਦਰ ਤਿਆਰ ਨੇ, ਸਾਡੇ ਜਿੰਨੇ ਮੋਰਚੇ ਸੀ 6 ਦੇ 6 ਮੋਰਚਿਆਂ ਦੇ ਪ੍ਰਧਾਨ ਅੱਜ ਅਸੀਂ ਅਨਾਉਂਸ ਕਰ ਦਿੱਤੇ ਗਏ ਹੈ। ਇਹ ਪਹਿਲੀ ਵਾਰੀ ਹੋਇਆ ਕਿ ਖੰਨੇ ਦੇ ਵਿੱਚ, ਪੰਜਾਬ ਦੇ ਵਿੱਚ ਅਸੀਂ ਸਾਰੀ ਜਥੇਬੰਦੀ ਅਨਾਉਂਸ ਕੀਤੀ ਗਈ ਹੈ। ਬਾਕੀ ਜਿਹੜੀ ਤੁਸੀਂ ਰੋਡ ਮੈਪ ਦੀ ਗੱਲ ਕਰਦੇ ਹੋ, हाथ कंगन को आरसी क्या, पढ़े लिखे को फारसी क्या। ਜਿਹੜਾ ਕੰਮ ਮੋਦੀ ਸਾਹਿਬ ਨੇ ਇੰਡੀਆ ਦੇ ਵਿੱਚ ਕੀਤਾ ਹੈ, ਉਹ ਤਾਂ ਕੋਈ ਕਰ ਨਹੀਂ ਸਕਦਾ। ਸਭ ਤੋਂ ਵੱਡੀ ਗੱਲ ਜੋ ਪੰਜਾਬ ਵਾਸਤੇ ਕੀਤਾ ਹੈ, ਕਰਤਾਰਪੁਰ ਸਾਹਿਬ ਦਾ ਲਾਂਘਾ ਜਿਹੜਾ ਹਰ ਸਿੱਖ ਅਰਦਾਸ ਕਰਦਾ ਹੈ, ਜੋ ਹਰ ਗੁਰੂ ਨਾਨਕ ਨਾਮ ਲੇਵਾ ਦਾ ਹਰ ਸਿੱਖ ਦਾ ਇਹ ਅਰਦਾਸ ਦੇ ਵਿੱਚ ਹੁੰਦਾ ਸੀ ਕਿ ਜਿੰਨੇ ਗੁਰੂ ਧਾਮ ਖਾਲਸਾ ਪੰਥ ਤੋਂ ਵਿਛੋੜੇ ਗਏ, ਉਹਨਾਂ ਦੇ ਖੁੱਲ੍ਹੇ ਦਰਸ਼ਨ ਦੀਦਾਰ ਤਾਂ ਸਾਨੂੰ ਮਹਾਰਾਜ ਥਾਂ ਦੇਵੇ, ਤੇ ਸਾਡੇ ਕਰਤਾਰਪੁਰ ਸਾਹਿਬ ਦਾ ਲਾਂਘਾ ਖੋਲ੍ਹਿਆ, ਸਭ ਤੋਂ ਵੱਡੀ ਗੱਲ। ਔਰ ਉਸ ਤੋਂ ਵੱਡੀ ਗੱਲ, 26 ਦਸੰਬਰ ਨੂੰ ਜੋ ਮੋਦੀ ਸਾਹਿਬ ਨੇ ਪੰਜਾਬ ਵਾਸਤੇ ਨਹੀਂ, ਸਮੁੱਚੇ ਵਰਲਡ ਦੇ ਜਿੰਨੇ ਲੋਕ ਨੇ ਉਹਨਾਂ ਵਾਸਤੇ ਜਿਹੜੀ ਸਭ ਤੋਂ ਵੱਡੀ ਸ਼ਹਾਦਤ ਹੈ ਛੋਟੇ ਸਾਹਿਬਜ਼ਾਦਿਆਂ ਦੀ, ਉਹਨਾਂ ਦਾ ਦਿਨ 26 ਦਸੰਬਰ ਨੂੰ ਮਨਾਇਆ ਜਾਂਦਾ। ਉਹ ਪੰਜਾਬ ਵਾਸਤੇ ਬੜੇ ਮਾਣ ਦੀ ਗੱਲ ਹੈ। ਪਰ ਪੰਜਾਬ ਦੇ ਵਿੱਚ ਜੋ ਹਰਿਮੰਦਰ ਸਾਹਿਬ 'ਤੇ ਅਟੈਕ ਹੋਇਆ, ਦਿੱਲੀ ਦੇ ਵਿੱਚ ਕਤਲੇਆਮ ਹੋਇਆ, ਉਹਦੇ ਕਾਤਲਾਂ ਨੂੰ ਸਜ਼ਾਵਾਂ ਦਿੱਤੀਆਂ 30 ਸਾਲ ਦੇ ਬਾਅਦ, ਇਹ ਮੋਦੀ ਸਾਹਿਬ ਕਰ ਸਕਦੇ। ਔਰ ਸਭ ਤੋਂ ਵੱਡੀ ਗੱਲ, ਜੋ ਰਾਮ ਦਾ ਨਾਮ ਲੈਣ ਵਾਲੇ ਲੋਕ ਸੀ ਹਿੰਦੁਸਤਾਨ ਦੇ ਵਿੱਚ, 550 ਸਾਲ ਤੋਂ, 5.5 ਸਦੀਆਂ ਤੋਂ ਇਹ ਪ੍ਰੋਬਲਮ ਚੱਲ ਰਹੀ ਸੀ ਕਿ ਰਾਮ ਦਾ ਨਾਮ ਲੈਣ ਵਾਲੇ, ਉਹਨਾਂ ਦੇ ਵਾਸਤੇ ਰਾਮ ਦਾ ਮੰਦਿਰ ਜੋ ਹੈ ਅਯੋਧਿਆ ਦੇ ਵਿੱਚ ਬਣਾਇਆ, ਉਹਦੇ ਦਰਸ਼ਨਾਂ ਵਾਸਤੇ ਟ੍ਰੇਨਾਂ ਚੱਲ ਰਹੀਆਂ। ਇਹ ਮੋਦੀ, ਸਾਨੂੰ ਰੋਡ ਮੈਪ ਬਣਾਉਣ ਦੀ ਲੋੜ ਨਹੀਂ, ਸਾਡਾ ਤਾਂ ਰੋਡ 'ਤੇ ਅਸੀਂ ਤਾਂ ਸਮਝ ਲਓ 6 ਲੈਣੀ ਰੋਡ ਹੈ, ਹੁਣ ਐਸੇ ਭੱਜੀ ਜਾਂਦੀ ਹੈ ਗੱਡੀ, ਅਬ ਕੀ ਬਾਰ 400 ਕੇ ਪਾਰ।
ਜਿਵੇਂ ਕਿ ਚੀਮਾ ਸਾਹਿਬ ਨੇ ਕਿਹਾ, ਪੂਰੇ ਕੌਨਫੀਡੈਂਟ ਦਿਖਦੇ ਨੇ ਕਿਉਂਕਿ ਸੈਂਟਰ ਦੇ ਕੀਤੇ ਹੋਏ ਕੰਮ ਨੇ। ਜਿਵੇਂ ਉਹਨਾਂ ਨੇ ਕਿਹਾ ਕਿ ਹਾਥ ਕੰਗਨ ਕੋ ਆਰਸੀ ਕਿਹਾ, ਪੜ੍ਹੇ ਲਿਖੇ ਕੋ ਫਾਰਸੀ ਕਿਹਾ। ਸਾਰਾ ਜਥੇਬੰਦਕ ਢਾਂਚਾ ਵਾ ਜਿਹੜਾ ਆਧਾਰ ਤੋਂ ਮਜ਼ਬੂਤ ਕਰ ਲਿੱਤਾ ਗਿਆ ਵਾ। ਚੋਣਾਂ ਦੀ ਤਿਆਰੀ ਪੂਰੀ ਇੱਕ ਤਰ੍ਹਾਂ ਦੀ ਜੰਗੀ ਪੱਧਰ ਤੇ ਚੱਲ ਰਹੀ ਹੈ। ਸਾਡੇ ਨਾਲ ਸਾਡੇ ਚੰਨੀ ਅੰਕਲ ਵੀ ਖੜੇ ਨੇ। ਸਰ, ਆਪਾਂ ਦੇਖਿਆ ਵਾ ਕਿ ਬੀਜੇਪੀ ਇਸ ਟਾਈਮ ਦੇ ਵਿੱਚ ਕਿਤੇ ਵੀ ਆਪਾਂ ਦੇਖੀਏ ਤਾਂ ਇਹ ਚੀਜ਼ ਦਾ ਜਿਹੜਾ ਆਧਾਰ ਉਹ ਮੂੰਹੋਂ ਬੋਲਦਾ, ਉਹਨਾਂ ਦਾ ਕੰਮ ਹੈ ਉਹ ਮੂੰਹੋਂ ਬੋਲਦਾ ਮੋਦੀ ਸਾਹਿਬ ਦਾ। ਤਾਂ ਤੁਹਾਡੇ ਹਿਸਾਬ ਦੇ ਨਾਲ ਸਰ, ਜਿਹੜੀ ਇਸ ਵਾਰੀ ਲੋਕ ਸਭਾ ਚੋਣਾਂ ਨੇ ਉਹ ਜਿਸ ਮੁੱਦਿਆਂ ਤੇ ਲੜੀਆਂ ਜਾਣੀਆਂ ਉਹ ਤਾਂ ਇੱਕ ਅਲੱਗ ਹੈ, ਤੁਸੀਂ ਕੀ ਨੰਬਰ ਦੇਖਦੇ ਹੋ ਜਿਹੜਾ ਐਮਪੀ ਦੇ ਵਿੱਚ ਇਸ ਵਾਰ ਬੀਜੇਪੀ ਅਰਜਿਤ ਕਰਨ ਜਾ ਰਹੀ ਹੈ?
ਪਹਿਲਾਂ ਤਾਂ ਮੈਂ ਅੱਜ ਜਿਹੜੀ ਭੁਪਿੰਦਰ ਸਿੰਘ ਚੀਮਾ ਜੀ ਜ਼ਿਲ੍ਹਾ ਪ੍ਰਧਾਨ ਨੇ ਨਵੀਂ ਜ਼ਿਲ੍ਹਾ ਕਮੇਟੀ ਅਨਾਉਂਸ ਕੀਤੀ ਹੈ, ਉਹਦੇ ਲਈ ਉਹਨਾਂ ਦਾ ਧੰਨਵਾਦ ਕਰਦਾ ਤੇ ਸਾਰੇ ਬਣੇ ਅਹੁਦੇਦਾਰਾਂ ਨੂੰ ਮੈਂ ਵਧਾਈ ਦਿੰਦਾ। ਤੇ ਜਿਹੜੀ ਗੱਲ ਲੋਕ ਸਭਾ ਇਲੈਕਸ਼ਨ ਦੀ ਹੈ, ਉਹ ਅੱਜ ਸਾਰੀ ਦੁਨੀਆ ਦੇ ਸਾਹਮਣੇ ਹੈ ਕਿ ਜਿਹੜੀ ਅਗਲੀ ਸਰਕਾਰ ਹੈ ਉਹ ਭਾਰਤੀ ਜਨਤਾ ਪਾਰਟੀ ਦੀ ਨਰਿੰਦਰ ਮੋਦੀ ਦੀ ਅਗਵਾਈ ਵਿੱਚ ਬਣਨ ਵਾਲੀ ਹੈ। ਇਸ ਤੋਂ ਇਹ ਜੋ ਅੱਜ ਹਾਲਾਤ ਨੇ ਉਹ ਖੁਦ ਦੱਸ ਰਹੇ ਨੇ ਕਿ ਜਿਹੜੀਆਂ ਸਾਰੀਆਂ ਪਾਰਟੀਆਂ ਜਿਹੜੀਆਂ ਇੱਕ ਦੂਜੇ ਨੂੰ ਕਰਪਟ ਤੇ ਬੇਈਮਾਨ ਦੱਸਦੀਆਂ ਸੀ, ਅੱਜ ਉਹ ਇੱਕ ਦੂਜੇ ਨਾਲ ਜੱਫੀਆਂ ਪਾ ਰਹੇ ਨੇ। ਉਹ ਸਿਰਫ ਇਸੇ ਡਰ ਤੋਂ ਪਾ ਰਹੇ ਨੇ ਕਿ ਜਿਹੜੀ ਨਰਿੰਦਰ ਮੋਦੀ ਦੀ ਸਰਕਾਰ ਹੈ ਉਹ ਨਾ ਬਣੇ। ਪਰ ਗੱਲ ਇਹ ਹੈ ਵੀ ਉਹ ਇਹ ਮੰਨ ਚੁੱਕੇ ਨੇ ਕਿ ਸਰਕਾਰ ਨਰਿੰਦਰ ਮੋਦੀ ਦੀ, ਭਾਰਤੀ ਜਨਤਾ ਪਾਰਟੀ ਦੀ ਬਣਨੀ ਹੈ। ਪਰ ਉਹ ਹੁਣ ਇਸ ਗੱਲ ਤੇ ਆ ਗਏ ਵੀ ਕੋਸ਼ਿਸ਼ ਕਰੀਏ ਕਿ ਇਹਨਾਂ ਨੂੰ ਪੂਰਨ ਬਹੁਮਤ ਨਾ ਮਿਲੇ। ਉਹ ਹੁਣ ਇਹ ਨਹੀਂ ਸੋਚ ਰਹੇ ਕਿ ਮੋਦੀ ਦੀ ਸਰਕਾਰ ਨਹੀਂ ਬਣੂਗੀ, ਉਹ ਇਹ ਸੋਚ ਰਹੇ ਨੇ ਕਿ ਜਿਹੜਾ ਮੋਦੀ ਦਾ ਬਹੁਮਤ ਹੈ, ਜਿਹੜਾ 272 ਦਾ ਅੰਕੜਾ ਹੈ, ਉਹ ਤੋਂ ਅਸੀਂ ਕਿਸੇ ਤਰ੍ਹਾਂ ਥੱਲੇ ਲਿਆਉਣ ਦੀ ਕੋਸ਼ਿਸ਼ ਕਰੀਏ। ਉਹ ਇਸ ਕੰਮ 'ਚ ਲੱਗੇ ਹੋਏ ਨੇ। ਉਹ ਮੰਨ ਚੁੱਕੇ ਨੇ ਕਿ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਅਗਲੀ ਵਾਰ ਬਣਨੀ ਹੈ।
ਬਹੁਤ ਕੌਨਫੀਡੈਂਟ ਦਿਖੇ। ਸਾਡੇ ਨਾਲ ਹੋਰ ਅਹੁਦੇਦਾਰ ਸਾਹਿਬਾਨ ਵੀ ਨੇ। ਪਹਿਲਾਂ ਤਾਂ ਸਰ ਮੁਬਾਰਕਾਂ, ਜਿਹੜਾ ਅੱਜ ਤੁਹਾਨੂੰ ਬੜਾ ਹੀ ਅਹਿਮ ਅਹੁਦਾ ਦਿੱਤਾ ਗਿਆ ਵਾ। ਸਰ, ਕੀ ਰੋਡ ਮੈਪ ਲੈ ਕੇ ਜਾਂ ਕੀ ਯੂਥ ਨੂੰ ਮੈਸੇਜ ਲੈ ਕੇ ਇਸ ਵਾਰੀ ਹੈ ਜਿਹੜਾ ਲੋਕ ਸਭਾ ਚੋਣਾਂ ਦੀ ਕੰਪੇਨਿੰਗ ਹੈ ਉਹ ਸਟਾਰਟ ਕਰਨੀ ਹੈ?
ਪਹਿਲਾਂ ਤਾਂ ਮੈਂ ਸਾਡੇ ਜ਼ਿਲ੍ਹਾ ਪ੍ਰਧਾਨ ਜੀ ਨੂੰ ਬਹੁਤ ਮੁਬਾਰਕਾਂ ਦਿੰਦਾ, ਜਿਨ੍ਹਾਂ ਨੇ ਇੰਨੀ ਵਧੀਆ ਟੀਮ ਚੁਣੀ ਆ, ਜਿਹਦੇ ਵਿੱਚ ਖਾਸ ਤੌਰ ਤੇ ਧਿਆਨ ਰੱਖਿਆ ਗਿਆ ਜ਼ਿਲ੍ਹੇ ਦੇ ਵਿੱਚ ਪੁਰਾਣੇ ਕਾਰਿਆਕਰਤਾ ਔਰ ਨਵੇਂ ਕਾਰਿਆਕਰਤਾ ਨੂੰ ਸਥਾਨ ਮਿਲਿਆ। ਅਸੀਂ ਇਹ ਲੈ ਕੇ ਪਿੰਡ ਪਿੰਡ ਜਾ ਕੇ ਭਾਰਤੀ ਜਨਤਾ ਪਾਰਟੀ ਨੂੰ ਸਟਰੋਂਗ ਕਰਾਂਗੇ। ਸ਼ਹਿਰਾਂ 'ਚ ਤਾਂ ਸਾਡਾ ਵਜੂਦ ਹੈ ਹੀ ਬਹੁਤ ਅੱਛਾ, ਪਰ ਸਾਡੀ ਕੋਸ਼ਿਸ਼ ਆ ਅਸੀਂ ਪਿੰਡਾਂ ਦੇ ਜਾ ਕੇ ਬੀਜੇਪੀ ਨੂੰ ਸਟਰੋਂਗ ਕਰੀਏ ਔਰ ਆਉਣ ਵਾਲੀ ਐਮਪੀ ਦੀ ਇਲੈਕਸ਼ਨ ਦੇ ਵਿੱਚ ਮੋਦੀ ਸਾਹਿਬ ਨੂੰ ਜਿਤਾ ਕੇ ਉਹਨਾਂ ਦੇ ਹੱਥ ਮਜ਼ਬੂਤ ਕਰੀਏ। ਜੈ ਸ਼੍ਰੀ ਰਾਮ।
Thank you ਜੀ। ਸਾਡੇ ਨਾਲ ਸ਼ਰਮਾ ਜੀ ਵੀ ਨੇ। ਸਰ, ਬਹੁਤ ਬਹੁਤ ਮੁਬਾਰਕਾਂ ਜੀ, ਅੱਜ ਜਿਹੜਾ ਤੁਹਾਨੂੰ ਅਹਿਮ ਅਹੁਦਾ ਦਿੱਤਾ ਗਿਆ। ਜਿਵੇਂ ਸਰ ਆਪਾਂ ਦੇਖਿਆ ਵਾ ਕਿ ਕੰਮ ਹੈ ਜਿਹੜਾ ਆਮ ਪ੍ਰੈਕਟੀਕਲੀ ਹੁੰਦਾ ਦਿਖਦਾ ਵਾ, ਧਰਾਤਲ ਤੇ ਦਿਖਦਾ, ਕਈ ਵਾਰੀ ਕਿਤੇ ਨਾ ਕਿਤੇ ਸਰ ਜਾਗਰੂਕਤਾ ਦੀ ਕਮੀ ਰਹਿ ਜਾਂਦੀ ਹੈ ਆਮ ਪਿੰਡਾਂ ਦੇ ਵਿੱਚ, ਜਾਂ ਜਿਹੜੇ ਲੋਕ ਥੋੜ੍ਹੇ ਜਿਹੇ ਬਿਲੋ ਪਾਵਰਟੀ ਲਾਈਨ ਕਹਿ ਲਈਏ ਜਾਂ ਜਿਹਨਾਂ ਲਿਟਰੇਸੀ ਲੈਵਲ ਘੱਟ ਹੈ, ਉਹਨਾਂ ਤੱਕ ਪਹੁੰਚਾਉਣ ਦੇ ਲਈ ਬੀਜੇਪੀ ਨੇ ਕੋਈ ਨਵਾਂ ਰੋਡ ਮੈਪ ਤਿਆਰ ਕੀਤਾ ਸਰ?
ਅਸੀਂ ਬਹੁਤ ਜ਼ਿਆਦਾ ਕੰਮ ਕਰ ਰਹੇ ਹਾਂ, ਖਾਸ ਕਰਕੇ ਪੈਲ ਹਲਕੇ ਦੇ ਵਿੱਚ। ਉੱਥੇ ਜਿਵੇਂ ਤੁਸੀਂ ਕਿਹਾ ਵੀ ਕੀ ਰੋਡ ਮੈਪ ਤਿਆਰ ਕਰਿਆ, ਅਸੀਂ ਆਯੁਸ਼ਮਾਨ ਕਾਰਡ ਬਣਾ ਰਹੇ ਹਾਂ। ਮੇਰਾ ਖਿਆਲ ਹੈ ਵੀ ਨਰੇਸ਼ ਜੀ ਨੇ ਔਰ ਮਨਦੀਪ ਜੀ ਜੋ ਸਾਡੇ ਮੰਡਲ ਦੇ ਜਨਰਲ ਸੈਕਟਰੀ ਨੇ, ਉਹਨਾਂ ਨੇ ਆਯੁਸ਼ਮਾਨ ਕਾਰਡ ਇੱਕ ਦਿਨ ਦੇ ਵਿੱਚ 100 ਤੋਂ ਉੱਪਰ ਬਣਾ ਦਿੰਦੇ ਨੇ ਉਹ। ਇਸ ਤਰ੍ਹਾਂ ਛੋਟੇ ਛੋਟੇ ਕੰਮ, ਵੋਟਰ ਕਾਰਡ ਕਿਸ ਦਾ ਬਣਨਾ, ਕਿਸ ਦਾ ਆਯੁਸ਼ਮਾਨ ਕਾਰਡ ਬਣਨਾ, ਕਿਸੇ ਨੂੰ ਕੋਈ ਗੈਸ ਸਿਲੰਡਰ ਦਵਾਉਣਾ, ਕਿਸੇ ਨੂੰ ਚੁੱਲ੍ਹੇ ਦਵਾਉਣੇ ਨੇ, ਜੋ ਵੀ ਮੋਦੀ ਦੀਆਂ ਸਕੀਮਾਂ ਨੇ ਉਹ ਸਾਰਿਆਂ ਦੇ ਵਿੱਚ ਉਹ ਹੈਲਪ ਕਰ ਰਹੇ ਨੇ। ਸਾਡੀ ਟੀਮ ਬੜੀ ਵਧੀਆ ਟੀਮ ਆ। ਪਹਿਲਾਂ ਵੀ ਟੀਮ ਵਧੀਆ ਸੀ, ਕਿਸੇ ਕਾਰਨ ਕਰਕੇ ਜ਼ਿਲ੍ਹਾ ਪ੍ਰਧਾਨ ਜੀ ਪਾਰਟੀ ਛੱਡ ਗਏ, ਪਰ ਜਿਹੜੇ ਹੁਣ ਸਾਡੇ ਜ਼ਿਲ੍ਹਾ ਪ੍ਰਧਾਨ ਬਣੇ ਨੇ ਇਹ ਬਹੁਤ ਹੀ ਵਧੀਆ ਮਿਹਨਤੀ ਨੇ। ਔਰ ਇਹਨਾਂ ਦੇ ਬ੍ਰਦਰ ਨੇ ਬਿਕਰਮਜੀਤ ਸਿੰਘ ਚੀਮਾ ਜੀ, ਉਹਨਾਂ ਨੇ ਬੀਜੇਪੀ ਨੂੰ ਪਿੰਡਾਂ ਦੇ ਵਿੱਚ ਪਹੁੰਚਾਇਆ ਅਤੇ ਪਿੰਡਾਂ ਦੇ ਵਿੱਚ ਹੁਣ ਸਾਨੂੰ, ਅੱਗੇ ਤਾਂ ਸਾਨੂੰ ਪਿੰਡਾਂ ਦੇ ਵਿੱਚ ਆਉਣ ਨਹੀਂ ਦਿੰਦੇ ਸੀ, ਹੁਣ ਉਹ ਸਾਡਾ ਸਵਾਗਤ ਕਰਦੇ ਨੇ, ਸਾਨੂੰ ਚਾਹ ਪਾਣੀ ਪਿਲਾਉਂਦੇ ਨੇ ਔਰ ਬਹੁਤ ਵਧੀਆ। ਬਾਕੀ ਨਰਿੰਦਰ ਮੋਦੀ ਜੀ ਨੇ ਜੋ ਉਹਨਾਂ ਨੇ ਕੰਮ ਕਰਤੇ ਕੋਈ ਕਰ ਹੀ ਨਹੀਂ ਸਕਦਾ। 100% ਅਗਲੀ ਵਾਰ ਜਿਹੜੀ ਸਰਕਾਰ ਉਹ ਭਾਜਪਾ ਦੀ ਹੋਊਗੀ ਔਰ 400 ਪਾਰ ਕਰਾਂਗੇ ਅਸੀਂ।
Thank you ਜੀ। ਸਾਡੇ ਨਾਲ ਰਿਚੀ ਸਾਹਿਬ ਵੀ ਨੇ। ਰਿਚੀ ਸਾਹਿਬ, ਪਹਿਲਾਂ ਤਾਂ ਮੁਬਾਰਕਾਂ ਬਹੁਤ ਬਹੁਤ ਜਿਹੜਾ ਤੁਹਾਨੂੰ ਅੱਜ ਇਹ ਅਹੁਦਾ ਦਿੱਤਾ ਗਿਆ ਵਾ। ਤੇ ਸਰ, ਅੱਜ ਦਾ ਜਿਹੜਾ ਇਹ ਪ੍ਰੋਗਰਾਮ ਉਲੀਕਿਆ ਗਿਆ, ਕੀ ਜਿਹੜਾ ਜਥੇਬੰਦਕ ਢਾਂਚੇ ਨੂੰ ਮਜ਼ਬੂਤ ਕੀਤਾ, ਤੁਹਾਨੂੰ ਜਿਹੜੀ ਜ਼ਿੰਮੇਵਾਰੀ ਦਿੱਤੀ ਗਈ ਹੈ ਉਹਨੂੰ ਕਿਸ ਤਰ੍ਹਾਂ ਦੇਖਦੇ ਹੋ?
ਸਭ ਤੋਂ ਪਹਿਲਾਂ ਮੈਂ ਵਡੇਰਾ ਸਾਹਿਬ ਤੇ ਵਾਲੀਆ ਸਾਹਿਬ ਦਾ ਬਹੁਤ ਬਹੁਤ ਧੰਨਵਾਦ ਕਰਦਾ, ਜਿਨ੍ਹਾਂ ਨੇ ਅੱਜ ਇਸ ਨਿਯੁਕਤੀ ਦੇ ਵਿੱਚ ਆ ਕੇ ਮੇਰੀ ਕਵਰੇਜ ਕੀਤੀ। ਸਭ ਤੋਂ ਪਹਿਲਾਂ ਮੈਂ ਆਪਣੇ ਪੰਜਾਬ ਦੇ ਪ੍ਰਧਾਨ ਜਾਖੜ ਸਾਹਿਬ ਤੇ ਜ਼ਿਲ੍ਹਾ ਦੇ ਪ੍ਰਧਾਨ ਭੁਪਿੰਦਰ ਸਿੰਘ ਚੀਮਾ ਜੀ ਨੂੰ ਮੈਂ ਵਿਸ਼ਵਾਸ ਦਿਵਾਉਂਦਾ, ਜਿਨ੍ਹਾਂ ਨੇ ਮੈਨੂੰ ਇਹ ਜ਼ਿੰਮੇਵਾਰੀ ਦਿੱਤੀ ਅੱਜ ਬਤੌਰ ਜਨਰਲ ਸੈਕਟਰੀ, ਮੈਂ ਬਹੁਤ ਤਨਦੇਹੀ ਨਾਲ ਨਿਭਾਵਾਂਗਾ ਔਰ ਇਸ ਜ਼ਿੰਮੇਵਾਰੀ ਨੂੰ ਮੈਂ ਹਰ ਗਾਂਵ ਤੱਕ ਔਰ ਸ਼ਹਿਰ ਤੱਕ ਲੈ ਕੇ ਜਾਊਂਗਾ ਔਰ ਪਾਰਟੀ ਨੂੰ ਪੂਰੀ ਮਜ਼ਬੂਤ ਕਰਾਂਗੇ। ਧੰਨਵਾਦ।
Thank you ਜੀ। ਜਿਵੇਂ ਕਿ ਤੁਸੀਂ ਸਾਰੇ ਨਵੀਆਂ ਨਿਯੁਕਤੀਆਂ ਦੀ ਗੱਲ ਸੁਣੀ ਆ, ਸਭ ਧਰਾਤਲ ਤੇ ਕੰਮ ਕਰਨ ਨੂੰ ਤਿਆਰ ਨੇ। ਜੋ ਸੈਂਟਰ ਦੀਆਂ ਅਚੀਵਮੈਂਟਸ ਨੇ, ਜੋ ਸੈਂਟਰ ਦੀਆਂ ਸਕੀਮ ਨੇ, ਉਹ ਲੋਕਾਂ ਤੱਕ ਪਹੁੰਚਾਉਣ ਦੇ ਲਈ ਵਚਨਬੱਧ ਨੇ, ਕਿਉਂਕਿ ਹੁਣ ਆਪਾਂ ਸਾਰੇ ਜਾਣਦੇ ਹਾਂ ਕਿ ਲੋਕ ਸਭਾ ਚੋਣਾਂ ਨੇ ਬੜੀ ਜਲਦ ਆਉਣ ਜਾ ਰਹੀਆਂ ਨੇ। ਫਿਰ ਇਦਾਂ ਦੀ ਜਿਹੜੀ ਇਲੈਕਸ਼ਨ ਕਵਰੇਜ ਹੈ ਤੁਹਾਡੇ ਤੱਕ ਪਹੁੰਚਾਉਣ ਲਈ AV18 news ਵਚਨਬੱਧ ਹੈ। Thank you ਜੀ, thank you very much.